ਆਯੁਰਵੈਦ ਦੇ ਵਿੱਚ fatty liver ਦਾ ਟ੍ਰੀਟਮੈਂਟ ਕਿੰਨਾ ਕੁ ਕਾਮਯਾਬ ਹੈਗਾ?
ਆਯੁਰਵੇਦ ਦੇ ਵਿੱਚ ਸਰ, ਅਗਰ ਆਪਾਂ ਗੱਲ ਕਰਦੇ ਹਾਂ ਤਾਂ ਇਹਦੇ ਵਿੱਚ ਜਦੋਂ ਆਪਣੇ ਜਿਹੜਾ ਇੰਬੈਲੈਂਸ ਹੋ ਜਾਂਦੇ ਨੇ ਆਪਣੇ ਦੋਸ਼ਾਸ, ਜਦੋਂ fatty liver ਹੁੰਦਾ ਹੈ, ਉਦੋਂ ਮੇਨ ਕੀ ਹੁੰਦਾ ਹੈ, ਜਿਹੜਾ ਪਿੱਤ ਦੋਸ਼ ਤੇ ਕਫ ਦੋਸ਼, ਇਹਦਾ ਇੰਬੈਲੈਂਸ ਹੁੰਦਾ। ਇਹਦੇ ਵਿੱਚ ਕੀ ਹੁੰਦਾ ਕਿ ਤੁਹਾਡੀ ਜਿਹੜੀ ਫਾਇਰ ਹੈ, ਅਗਨੀ ਹੈ, ਉਹ ਘਟਣੀ ਸ਼ੁਰੂ ਹੋ ਜਾਂਦੀ ਹੈ, ਘਟ ਜਾਂਦੀ ਹੈ। ਉਹ ਘਟਣ ਦੇ ਨਾਲ ਪਾਚਨ ਕਿਰਿਆ ਸਲੋ ਹੋ ਜਾਂਦੀ ਹੈ। ਇਹ fatty liver ਦੇ ਵਿੱਚ ਜਦੋਂ ਅਸੀਂ ਟ੍ਰੀਟਮੈਂਟ ਕਰਦੇ ਹਾਂ ਤਾਂ ਸਭ ਤੋਂ ਪਹਿਲਾਂ ਜਿਹੜੇ ਇਹ ਦੋਸ਼ਾਜ਼ ਨੇ, ਜਿਵੇਂ ਮੈਂ ਤੁਹਾਨੂੰ ਦੱਸਿਆ ਪਿੱਤ ਔਰ ਕਫ, ਪਿੱਤਾ ਔਰ ਕਫ, ਇਹਨੂੰ ਬੈਲੈਂਸ ਕੀਤਾ ਜਾਂਦਾ ਥਰੂ ਦਾ ਮੈਡੀਸਨ। ਅੱਜ ਜਦੋਂ ਅਸੀਂ fatty liver ਦਾ ਟ੍ਰੀਟਮੈਂਟ ਕਰਦੇ ਹਾਂ ਤਾਂ ਅਸੀਂ ਇਹ ਤਿੰਨ ਚੀਜ਼ਾਂ ਦਿੰਦੇ ਹਾਂ। ਇਹ ਆਪਣਾ ਪਾਊਡਰ ਹੋ ਗਿਆ ਤੇ ਪਲੱਸ ਇਹ ਸਿਰਪ।
ਅੱਛਾ, ਇਹ ਸਿਰਪ ਵੀ ਹੈ।
ਇਹ ਸਿਰਪ ਹੁੰਦਾ ਕਿ ਤੁਹਾਡੀ ਡਾਈਜੈਸ਼ਨ ਨੂੰ
ਠੀਕ ਕਰ ਦੇਵੇ।
ਇੰਪਰੂਵ ਕਰਨ ਵਾਸਤੇ, ਗਟ ਹੈਲਥ ਦੇ ਲਈ, ਜਿਹੜੀਆਂ ਲਿਵਰ ਕਰਕੇ ਗੈਸ ਤੇਜ਼ਾਬ ਬਣਦੀ ਹੈ ਜਾਂ ਤੁਹਾਡੀ ਫਾਇਰ ਅਗਨੀ ਪ੍ਰਜਵਲਿਤ ਨਹੀਂ ਹੈਗੀ, ਸਾਡਾ ਜਿਹੜਾ ਡਾਈਜੈਸਟਿਵ ਸਿਸਟਮ ਪੂਅਰ ਹੈਗਾ, ਇਹ ਸਿਰਪ ਉਹਦੇ ਲਈ ਹੈ। ਤੇ ਪਲੱਸ ਇਹ ਕੈਪਸੂਲ ਅਸੀਂ ਦਿੰਨੇ ਆ ਨਾਲ।
ਇਹ ਵਾਲੇ ਕੈਪਸੂਲਸ ਨੇ ਜੀ।
ਤੇ ਇਹ 20 ਦਿਨਾਂ ਦੀ ਜਿਹੜੀ ਡੋਜ਼ ਹੈਗੀ, ਅਗਰ ਨਾਰਮਲ fatty liver ਹੈ, ਨਾਰਮਲ ਤੁਹਾਨੂੰ A grade ਤੱਕ, ਤਾਂ ਉਹ 20 ਦਿਨਾਂ ਦੇ ਵਿੱਚ ਹੀ ਰਿਕਵਰ ਹੋ ਜਾਂਦਾ।
ਜੇਕਰ fatty liver ਠੀਕ ਕਰਨਾ ਜੀ, ਗਗਨ ਆਯੁਰਵੈਦਾ, ਜਰੂਰ ਇਹਨਾਂ ਨੂੰ ਇੱਕ ਵਾਰੀ ਵਿਜ਼ਿਟ ਕਰੋ ਤੇ ਇਹਨਾਂ ਦੇ ਟੈਲੀਫੋਨ ਨੰਬਰ ਸੁਣ ਲਓ ਧਿਆਨ ਨਾਲ ਜੀ। ਡਾਕਟਰ ਸਾਹਿਬ, ਕੀ ਟੈਲੀਫੋਨ ਨੰਬਰ ਹੈ ਜੀ ਆਪਣਾ ਜੀ?
95012 63254। ਸਾਡਾ ਐਡਰੈਸ ਹੈਗਾ ਗਗਨ ਆਯੁਰਵੇਦਾ, ਲੁਧਿਆਣਾ ਚੰਡੀਗੜ੍ਹ ਹਾਈਵੇ, ਬਿਲਕੁਲ ਜਿੱਥੇ ਨਵਾਂ ਢਾਬਾ ਖੁੱਲਿਆ ਜੀ, ਰਾਜ ਰਾਇਲ ਢਾਬਾ। ਤੇ ਨੰਬਰ ਦੁਬਾਰਾ ਫੇਰ ਦੱਸ ਦਿੰਦੇ ਆ ਜੀ, 95012 63254।